ਕੀ ਮਾਤਾ ਪਿਤਾ ਬਣਨਾ ਅਜੇ ਵੀ ਤੁਹਾਡਾ ਸੁਪਨਾ ਹੈ? ਆਪਣਾ ਮਾਤਾ ਪਿਤਾ ਬਣਨ ਦਾ ਸੁਪਨਾ ਪੂਰਾ ਕਰੋ ਅਪੋਲੋ ਫਰਟੀਲਿਟੀ ਦੇ ਨਾਲ। ਮੁਫਤ ਸਲਾਹ ਲਈ ਕਾਲ ਕਰੋ ਨੌਂ ਨੌਂ ਪੰਜ ਤਿੰਨ ਨੌਂ ਦੋ ਤਿੰਨ ਨੌਂ ਚਾਰ ਪੰਜ ਤੇ।
ਪੰਜਾਬੀ ਗਾਣਿਆਂ ਤੇ ਠੁਮਕੇ ਲਗਾ ਰਹੀਆਂ ਮਹਿਲਾਵਾਂ। ਇਹ ਨਜ਼ਾਰਾ ਕਿਸੇ ਵਿਆਹ ਸਮਾਗਮ ਦਾ ਨਹੀਂ, ਬਲਕਿ ਇਹ ਸਭ ਕੁਝ ਹੋ ਰਿਹਾ ਹੈ ਮੰਦਰ ਪਰਿਸਰ ਦੇ ਅੰਦਰ। ਜੀ ਹਾਂ, ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਹੀਆਂ ਇਹ ਵੀਡੀਓਜ਼ ਨੇ ਨਵਾਂ ਵਿਵਾਦ ਖੜਾ ਕਰ ਦਿੱਤਾ ਹੈ। ਹੋਵੇ ਵੀ ਕਿਉਂ ਨਾ, ਮੰਦਰ ਦੇ ਵਿੱਚ ਦੇਵੀ ਮਾਂ ਦੀ ਮੂਰਤੀ, ਭਗਵਾਨ ਹਨੂਮਾਨ ਦੀ ਮੂਰਤੀ ਤੇ ਹੋਰਨਾਂ ਧਾਰਮਿਕ ਸਰੂਪਾਂ ਅੱਗੇ ਖੇਡਾਂ ਖੇਡ ਰਹੀਆਂ ਤੇ ਗੀਤਾਂ ਦੇ ਉੱਪਰ ਨੱਚ ਰਹੀਆਂ ਇਹਨਾਂ ਮਹਿਲਾਵਾਂ ਨੇ ਹਿੰਦੂ ਭਾਵਨਾਵਾਂ ਨੂੰ ਠੇਸ ਪਹੁੰਚਾਈ ਹੈ। ਖਬਰ ਸ਼੍ਰੀ ਮੁਕਤਸਰ ਸਾਹਿਬ ਦੀ ਹੈ, ਜਿੱਥੇ ਮੰਡੀ ਬਰੀਵਾਲਾ ਸਥਿਤ ਸ਼੍ਰੀ ਦੁਰਗਾ ਮੰਦਰ ਦੇ ਵਿੱਚ ਮਹਿਲਾਵਾਂ ਨੇ ਡੀਜੇ ਲਗਾ ਕੇ ਤੀਆਂ ਦਾ ਤਿਉਹਾਰ ਮਨਾਇਆ। ਹੱਦ ਤਾਂ ਤਦ ਹੋ ਗਈ ਕਿ ਇਸ ਦੌਰਾਨ ਕੋਈ ਧਾਰਮਿਕ ਗੀਤ ਸੰਗੀਤ ਜਾਂ ਕੀਰਤਨ ਨਹੀਂ ਹੋਇਆ, ਬਲਕਿ ਗਾਣਿਆਂ ਦੇ ਉੱਤੇ ਠੁਮਕੇ ਲਗਾਏ ਗਏ ਤੇ ਸੋਸ਼ਲ ਮੀਡੀਆ ਤੇ ਦੂਜਿਆਂ ਦੇ ਨਾਲ ਵੀਡੀਓਜ਼ ਸਾਂਝੀਆਂ ਕੀਤੀਆਂ ਗਈਆਂ। ਮਾਮਲਾ ਧਿਆਨ ਵਿੱਚ ਆਉਣ ਤੋਂ ਬਾਅਦ ਹਿੰਦੂ ਜਥੇਬੰਦੀਆਂ ਭੜਕ ਉੱਠੀਆਂ, ਜਿਨ੍ਹਾਂ ਇਸ ਮਾਮਲੇ ਤੇ ਨੋਟਿਸ ਲੈਂਦਿਆਂ ਮੰਦਰ ਪ੍ਰਬੰਧਕਾਂ ਦੇ ਕੋਲੋਂ ਜਵਾਬ ਮੰਗਿਆ ਤੇ ਪੁਲਿਸ ਕਾਰਵਾਈ ਕਰਵਾਉਣ ਦੀ ਗੱਲ ਆਖੀ ਹੈ।
ਬਾਕੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਜੀ, ਇਹ ਸਨਾਤਨ ਧਰਮ ਲਈ, ਖਾਸ ਕਰਕੇ ਹਿੰਦੂ ਧਰਮ ਲਈ ਜਾਂ ਧਰਮ ਦੇ ਲਈ ਬਹੁਤ ਹੀ ਮੰਦਭਾਗੀ ਘਟਨਾ ਹੋਈ ਹੈ। ਮੈਂ ਇਸ ਵਿਸ਼ੇ ਵਿੱਚ ਉਹਨਾਂ ਦੇ ਪ੍ਰਧਾਨ ਜੀ ਨਾਲ ਵੀ ਗੱਲ ਕੀਤੀ ਹੈ ਤੇ ਪ੍ਰਧਾਨ ਜੀ ਕਹਿੰਦੇ ਵੀ ਮੇਰੀ ਨੌਲੇਜ 'ਚ ਤਾਂ ਇਹ ਗੱਲ ਆਈ ਨਹੀਂ ਤੇ ਮੈਨੂੰ ਤਾਂ ਇਹਦਾ ਕੱਲ੍ਹ ਪਤਾ ਲੱਗਿਆ ਤੇ ਮੈਂ ਗੱਲ ਕੀਤੀ ਹੈ ਤੇ ਮੈਂ ਡਾਂਟ ਫਟਕਾਰ ਵੀ ਕੀਤੀ ਹੈ। ਉਸ ਤੋਂ ਬਾਅਦ ਮੈਂ ਪੰਡਤ ਜੀ ਨਾਲ ਗੱਲ ਕੀਤੀ ਫੋਨ 'ਤੇ ਤੇ ਪੰਡਤ ਜੀ ਕਹਿੰਦੇ ਵੀ ਮੈਂ ਤਾਂ ਉਸ ਦਿਨ ਉੱਥੇ ਹੈ ਨਹੀਂ ਸੀ ਤੇ ਬਾਕੀ ਗੱਲ ਆ ਜੋ ਵੀ ਪ੍ਰੋਗਰਾਮ ਕੀਤੇ ਜਾਂਦੇ ਆ ਇਸ ਤਰ੍ਹਾਂ ਮਹਿਲਾ ਮੰਡਲ ਬਣੀਓ, ਉਹਨਾਂ ਨੇ ਕਦੇ ਸਾਨੂੰ ਪੁੱਛਿਆ ਨਹੀਂ ਵੀ ਅਸੀਂ ਕੀ ਪ੍ਰੋਗਰਾਮ ਕਰਨਾ। ਤੇ ਜਿਹੜੀ ਖਾਸ ਗੱਲ ਇਹ ਆ ਵੀ ਮੈਂ ਉਸ ਦਿਨ ਉੱਥੇ ਹੈ ਨਹੀਂ ਸੀ, ਮੇਰੀ ਗੈਰਹਾਜ਼ਰੀ ਦੇ ਵਿੱਚ ਇਹ ਪ੍ਰੋਗਰਾਮ ਹੋਇਆ। ਤੇ ਬਾਕੀ ਇਹਦੀ ਜਿਹੜੀ ਸਹੀ ਪ੍ਰਤੀਕਿਰਿਆ ਉਹਦਾ ਉੱਥੋਂ ਦੀ ਮੈਨੇਜਮੈਂਟ ਜਾਂ ਉੱਥੋਂ ਦੇ ਪੁਜਾਰੀ ਜੀ ਦੇ ਸਕਦੇ ਆ ਜੀ।
ਤੁਹਾਨੂੰ ਕੀ ਲੱਗਦਾ, ਕੌਣ ਜ਼ਿੰਮੇਵਾਰ ਹੋ ਸਕਦਾ ਇਸ ਤਰ੍ਹਾਂ ਜਿਹੜੇ ਸਨਾਤਨ ਜਿਹੜਾ ਧਰਮ ਦੇ?
ਜੇ ਇਸ ਦਾ ਜ਼ਿੰਮੇਦਾਰ ਆ, ਦੇਖੋ ਜੀ, ਪੁਜਾਰੀ ਜੀ ਤੇ ਪ੍ਰ- ਪ੍ਰਧਾਨ ਜੀ ਦੀ ਜ਼ਿੰਮੇਵਾਰੀ ਬਣਦੀ ਆ। ਬਾਕੀ ਪੁਜਾਰੀ ਜੀ ਕਹਿ ਰਹੇ ਆ ਵੀ ਜਿਹੜੀ ਉੱਥੋਂ ਦੀ ਮਹਿਲਾ ਮੰਡਲ ਹੈਗੀ ਆ, ਇਹ ਪ੍ਰੋਗਰਾਮ ਉਹਨਾਂ ਬਾਰੇ ਉਹਨਾਂ ਨੇ ਕੀਤਾ, ਇਹ ਜਾਣਕਾਰੀ ਸਹੀ ਤਾਂ ਉਹ ਦੇ ਸਕਦੇ। ਜੇ ਪੁਜਾਰੀ ਜੀ ਹੈ ਨਹੀਂ ਉੱਥੇ ਤਾਂ ਕਿਹਨਾਂ ਦੀ ਇਜਾਜ਼ਤ ਲੈ ਕੇ ਕੀਤਾ, ਕੀ ਕਿਸ ਤਰ੍ਹਾਂ ਪ੍ਰੋਗਰਾਮ ਹੋਇਆ, ਇਹ ਉਹ ਦੱਸ ਸਕਦੇ ਜ਼ਿਆਦਾ ਜੀ। ਦੇਖੋ, ਜਿਨ੍ਹਾਂ ਨੇ ਵੀ ਇਹ ਪ੍ਰੋਗਰਾਮ ਕੀਤਾ, ਅਣਜਾਣੇ ਜਾਣੇ ਦੇ ਵਿੱਚ ਹੋਇਆ ਤਾਂ ਉਹਨਾਂ ਨੂੰ ਮਾਫੀ ਮੰਗਣੀ ਚਾਹੀਦੀ ਆ ਔਰ ਅੱਗੇ ਤੋਂ ਇਸ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ।